ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ CHAHAL, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਆਰਥਰਾਈਟਿਸ ਬਾਰੇ। ਆਰਥਰਾਈਟਿਸ ਨੂੰ ਆਮ ਭਾਸ਼ਾ ਦੇ ਵਿੱਚ ਗਠੀਆ ਆਖਿਆ ਜਾਂਦਾ ਹੈ। ਇਹ ਇੱਕ ਸੋਜਿਸ਼ ਵਾਲੀ ਬਿਮਾਰੀ ਹੈ ਜੋ ਕਿ ਜੋੜਾਂ ਨੂੰ ਪ੍ਰਭਾਵਿਤ ਕਰਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹ ਸਮੱਸਿਆ 60 ਸਾਲ ਤੋਂ ਉੱਪਰ ਦੇ ਇਨਸਾਨਾਂ ਦੇ ਵਿੱਚ ਪਾਈ ਜਾਂਦੀ ਸੀ, ਪਰ ਅੱਜ ਕੱਲ੍ਹ ਇਸ ਦਾ ਉਮਰ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ। ਗਠੀਏ ਦੀ ਬਿਮਾਰੀ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਉਮਰ ਦੇ ਵਰਗ ਦੇ ਵਿੱਚ ਪਾਈ ਜਾਂਦੀ ਹੈ। ਮਾਡਰਨ ਸਾਇੰਸ ਦੇ ਅਨੁਸਾਰ ਗਠੀਆ ਉਹ ਬਿਮਾਰੀ ਹੈ ਜਿਸ ਦੇ ਵਿੱਚ ਕਿ ਜੋੜਾਂ ਦਾ ਕਾਰਟੀਲੇਜ ਡੈਮੇਜ ਹੋ ਜਾਂਦਾ ਹੈ। ਗਠੀਆ ਇੱਕ ਜੋੜਾਂ ਦਾ ਵਿਕਾਰ ਹੈ ਜੋ ਕਿ ਆਮ ਤੌਰ ਤੇ ਜੋੜਾਂ ਦੀ ਮਾੜੀ ਸਿਹਤ, ਜੋੜਾਂ ਦੀ ਕਾਰਟੀਲੇਜ ਦੇ ਵਿੱਚ ਕਮੀ, ਬੁਢਾਪਾ, ਮਾੜੀ ਖੁਰਾਕ, ਸ਼ਰਾਬ ਪੀਣ ਕਰਕੇ ਜਾਂ ਸਿਗਰਟ ਨੋਸ਼ੀ ਕਰਨ ਕਰਕੇ, ਤਣਾਅ ਦੇ ਵਿੱਚ ਰਹਿਣ ਕਰਕੇ ਜਾਂ ਕੋਈ ਪੁਰਾਣੀਆਂ ਸੱਟਾਂ, ਇਹਨਾਂ ਸਭ ਕਾਰਨਾਂ ਦੇ ਕਰਕੇ ਪੈਦਾ ਹੁੰਦੀ ਹੈ। ਕਈ ਵਾਰ ਕਿਸੇ ਇਨਫੈਕਸ਼ਨ ਕਰਕੇ ਵੀ ਇਨਸਾਨ ਗਠੀਆ ਦੀ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ ਹੈ। ਕੋਈ ਵਾਇਰਲ ਜਾਂ ਬੈਕਟੀਰੀਅਲ ਇਨਫੈਕਸ਼ਨ ਦੇ ਨਾਲ ਵੀ ਕਈ ਵਾਰ ਇਨਸਾਨ ਨੂੰ ਗਠੀਆ ਦੀ ਸਮੱਸਿਆ ਹੋ ਜਾਂਦੀ ਹੈ। ਕਿਸੇ ਵਾਇਰਲ ਇਨਫੈਕਸ਼ਨ ਕਰਕੇ ਜਾਂ ਕਿਸੇ ਬੈਕਟੀਰੀਅਲ ਇਨਫੈਕਸ਼ਨ ਕਰਕੇ ਜਾਂ ਕੋਈ ਆਟੋ ਇਮਿਊਨ ਡਿਸਆਰਡਰ ਕਰਕੇ ਵੀ ਇਨਸਾਨ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੋ ਜਾਂਦੀ ਹੈ। ਆਯੁਰਵੇਦ ਦੇ ਅਨੁਸਾਰ ਗਠੀਏ ਦੀ ਸਮੱਸਿਆ ਸਰੀਰ ਦੇ ਵਿੱਚ ਉਦੋਂ ਪੈਦਾ ਹੁੰਦੀ ਹੈ ਜਦੋਂ ਇਨਸਾਨ ਦੇ ਸਰੀਰ ਦੇ ਵਿੱਚ ਆਮ ਦੀ ਉਤਪਤੀ ਹੁੰਦੀ ਹੈ। ਜਦੋਂ ਇਨਸਾਨ ਦੇ ਸਰੀਰ ਦੇ ਵਿੱਚ ਆਮ ਦੀ ਉਤਪਤੀ ਹੁੰਦੀ ਹੈ ਅਤੇ ਉਸ ਦਾ ਨਿਕਾਸ ਸਰੀਰ ਦੇ ਵਿੱਚੋਂ ਸਹੀ ਤਰੀਕੇ ਨਾਲ ਨਹੀਂ ਹੋ ਪਾਉਂਦਾ, ਤਾਂ ਉਹ ਆਮ ਇਨਸਾਨ ਦੇ ਜੋੜਾਂ ਦੇ ਵਿੱਚ ਜਮ੍ਹਾਂ ਹੋ ਕੇ ਉਹਨਾਂ ਦੇ ਵਿੱਚ ਸੋਜਿਸ਼ ਪੈਦਾ ਕਰ ਦਿੰਦਾ ਹੈ, ਜਿਸ ਨਾਲ ਕਿ ਇਨਸਾਨ ਆਰਥਰਾਈਟਿਸ ਦੀ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜਦੋਂ ਇਨਸਾਨ ਦੇ ਸਰੀਰ ਦੇ ਵਿੱਚ ਵਾਤ, ਪਿੱਤ ਅਤੇ ਕਫ ਦੋਸ਼ ਦਾ ਬੈਲੈਂਸ ਵਿਗੜਦਾ ਹੈ, ਤਾਂ ਇਨਸਾਨ ਦੇ ਸਰੀਰ ਦੇ ਵਿੱਚ ਰੋਗ ਦੀ ਉਤਪਤੀ ਹੋ ਜਾਂਦੀ ਹੈ। TYPES OF ARTHRITIS: Rheumatoid arthritis, osteoarthritis, psoriatic arthritis, reactive arthritis, gout, ankylosing spondylitis, juvenile arthritis, ਜਿਸ ਨੂੰ ਕਿ ਬੱਚਿਆਂ ਦੇ ਵਿੱਚ ਹੋਣ ਵਾਲਾ ਆਰਥਰਾਈਟਿਸ ਵੀ ਆਖਿਆ ਜਾਂਦਾ ਹੈ। ਇਹ ਕੁਝ ਕਿਸਮਾਂ ਹਨ ਆਰਥਰਾਈਟਿਸ ਦੀਆਂ, ਜਿਨ੍ਹਾਂ ਦੇ ਬਾਰੇ ਵਿਸਥਾਰ ਵਿੱਚ ਅਗਲੀ ਵੀਡੀਓਜ਼ ਦੇ ਵਿੱਚ ਗੱਲ ਕੀਤੀ ਜਾਵੇਗੀ। ਰਮਟਡ ਆਰਥਰਾਈਟਿਸ। ਰਮਟਡ ਆਰਥਰਾਈਟਿਸ ਦੇ ਵਿੱਚ ਇਨਸਾਨ ਦੇ ਸਰੀਰ ਦੇ ਛੋਟੇ ਜੋੜਾਂ ਦੇ ਵਿੱਚ ਸੋਜਿਸ਼ ਹੋ ਜਾਂਦੀ ਹੈ, ਜਿਵੇਂ ਕਿ ਹੱਥਾਂ ਦੀਆਂ ਉਂਗਲਾਂ ਦੇ ਵਿੱਚ ਸੋਜਿਸ਼, ਪੈਰਾਂ ਦੀਆਂ ਉਂਗਲਾਂ ਦੇ ਵਿੱਚ ਸੋਜਿਸ਼। ਇਹ ਇੱਕ ਆਟੋ ਇਮਿਊਨ ਡਿਸਆਰਡਰ ਹੈ, ਜਿਸ ਦੇ ਵਿੱਚ ਇਨਸਾਨ ਦਾ ਇਮਿਊਨ ਸਿਸਟਮ ਆਪਦੇ ਸਰੀਰ ਦੇ ਹੈਲਦੀ ਹਿੱਸੇ ਨੂੰ ਹੀ ਖਰਾਬ ਕਰਨਾ ਸ਼ੁਰੂ ਕਰ ਦਿੰਦਾ ਹੈ। Sign and symptoms of rheumatoid arthritis: painful joints, swelling, redness of joints, reduced mobility of joints. ਸਰੀਰ ਦੇ ਜੋੜਾਂ ਦੇ ਵਿੱਚ ਨੋਡਿਊਲਸ ਬਣ ਜਾਂਦੇ ਹਨ, ਥਕਾਵਟ, stiffness of joints, red eyes. Severe cases ਦੇ ਵਿੱਚ ਇਨਸਾਨ ਨੂੰ ਡਿਫਾਰਮਿਟੀ ਵੀ ਹੋ ਜਾਂਦੀ ਹੈ। CAUSES of rheumatoid arthritis: genetics, ਕਮਜ਼ੋਰ immune system, smoking, poor diet, ਸ਼ਰਾਬ ਦਾ ਸੇਵਨ ਕਰਨਾ, stress, sedentary lifestyle. Osteoarthritis. Osteoarthritis ਮੁੱਖ ਤੌਰ ਤੇ ਬਜ਼ੁਰਗਾਂ ਦੇ ਵਿੱਚ ਦੇਖਿਆ ਜਾਂਦਾ ਹੈ। ਆਸਟੀਓਆਰਥਰਾਈਟਿਸ ਦੇ ਵਿੱਚ ਮੁੱਖ ਤੌਰ ਤੇ ਇਨਸਾਨ ਦੇ ਸਰੀਰ ਦੇ ਗੋਡਿਆਂ ਦੇ ਵਿੱਚ ਜਾਂ ਚੂਲੇ ਦੇ ਵਿੱਚ ਜਾਂ ਰੀੜ੍ਹ ਦੀ ਹੱਡੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇਹ ਮੁੱਖ ਤੌਰ ਤੇ ਉਦੋਂ ਪੈਦਾ ਹੁੰਦੀ ਹੈ ਜਦੋਂ ਜੋੜਾਂ ਦੇ ਵਿੱਚ ਰਗੜਨ ਵੱਧ ਜਾਂਦੀ ਹੈ ਅਤੇ ਆਸਾਨੀ ਨਾਲ ਗਤੀ ਕਰਨ ਲਈ ਜ਼ਰੂਰੀ ਕਾਰਟਿਲੇਜ ਜੋ ਕਿ ਜੋੜਾਂ ਦੇ ਵਿੱਚ ਹੁੰਦਾ ਹੈ, ਉਹ ਡੈਮੇਜ ਹੋ ਜਾਂਦਾ ਹੈ। Sign and symptoms: pain in joints, stiffness, swelling. ਇਨਸਾਨ ਨੂੰ ਤੁਰਨ ਜਾਂ ਬੈਠਣ ਦੇ ਵਿੱਚ ਮੁਸ਼ਕਿਲ ਆਉਂਦੀ ਹੈ। ਟੈਂਡਰਨੈਸ, ਬੋਨ ਸਪਰ ਬਣ ਜਾਂਦੇ ਹਨ। ਆਮ ਭਾਸ਼ਾ ਦੇ ਵਿੱਚ ਹੱਡੀਆਂ ਦੇ ਵਿੱਚ ਛੋਟੇ-ਛੋਟੇ ਛਾਲੇ ਬਣ ਜਾਂਦੇ ਹਨ। ਜੋੜਾਂ ਦੀ ਵਰਤੋਂ ਕਰਦੇ ਸਮੇਂ ਇਨਸਾਨ ਦੇ ਜੋੜਾਂ ਦੇ ਵਿੱਚ ਕ੍ਰੈਪਿਟਸ ਦੀ ਸਾਊਂਡ ਆਉਂਦੀ ਹੈ। ਕਾਜ਼ਸ: ਬੁਢਾਪਾ, ਕੋਈ ਪੁਰਾਣੀ ਸੱਟ ਲੱਗੀ ਹੋਣ ਦੇ ਕਾਰਨ, ਬਹੁਤ ਜ਼ਿਆਦਾ ਮੋਟਾਪਾ ਹੋਣ ਦੇ ਕਾਰਨ, ਜੋੜਾਂ ਦਾ ਓਵਰ ਯੂਜ਼ ਕਰਨ ਦੇ ਨਾਲ, ਪੁਰਾਣੀ ਫੈਮਿਲੀ ਹਿਸਟਰੀ ਹੋਣ ਦੇ ਕਾਰਨ। ਸਿਰੋਟਿਕ ਆਰਥਰਾਈਟਸ, ਗਠੀਏ ਦਾ ਇਹ ਪ੍ਰਕਾਰ ਚਮੜੀ ਦੇ ਰੋਗ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਸਿਰੋਸਿਸ ਮੁੱਖ ਤੌਰ ਤੇ ਚਮੜੀ ਦਾ ਇੱਕ ਰੋਗ ਹੁੰਦਾ ਹੈ। ਉਸ ਦੇ ਨਾਲ ਜਿਹੜਾ ਗਠੀਆ ਹੁੰਦਾ ਹੈ, ਉਸ ਨੂੰ ਸਿਰੋਟਿਕ ਆਰਥਰਾਈਟਿਸ ਕਿਹਾ ਜਾਂਦਾ ਹੈ। ਸਾਈਨ ਐਂਡ ਸਿੰਪਟਮਸ: ਜੋੜਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ, ਸਟਿਫਨੈਸ, ਜੋੜਾਂ ਦੇ ਵਿੱਚ ਤੇਜ਼ ਦਰਦ ਹੁੰਦਾ ਹੈ, ਇਨਸਾਨ ਦੀ ਚਮੜੀ ਪਾਪੜੀਦਾਰ ਹੋ ਜਾਂਦੀ ਹੈ, ਇਨਸਾਨ ਦੀ ਚਮੜੀ ਲਾਲ ਰੰਗ ਦੀ ਪਾਪੜੀਦਾਰ ਹੋ ਜਾਂਦੀ ਹੈ, ਨਹੁੰਆਂ ਦਾ ਰੰਗ ਬਦਲ ਜਾਂਦਾ ਹੈ ਅਤੇ ਨਹੁੰਆਂ ਦੇ ਵਿੱਚ ਟੋਏ ਵਾਂਗੂ ਮਹਿਸੂਸ ਹੁੰਦਾ ਹੈ।
ਅੱਖਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ, ਟੈਂਡਰਨੈਸ, ਥਕਾਵਟ। ਕਾਜ਼ਸ: ਸਿਰੋਸਿਸ ਦੀ ਬਿਮਾਰੀ ਤੋਂ ਪ੍ਰਭਾਵਿਤ ਇਨਸਾਨ, genetics, overactive immune system, presence of autoimmune disorder. Reactive arthritis. ਮੁੱਖ ਤੌਰ ਤੇ ਰਿਐਕਟਿਵ ਆਰਥਰਾਈਟਿਸ ਕਿਸੇ ਨਾ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਦੇ ਕਾਰਨ ਹੁੰਦਾ ਹੈ, ਜਿਸ ਤਰ੍ਹਾਂ ਪਿਸ਼ਾਬ ਨਾਲੀ ਦੀ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਦੇ ਕਾਰਨ। ਸਾਈਨ ਐਂਡ ਸਿੰਪਟਮਸ: ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, swelling, redness of joints, conjunctivitis, painful urination, mouth ulcers, diarrhea. Causes: sexually transmitted infections, foodborne infections. Gout. Gout ਇਨਸਾਨ ਦੇ ਸਰੀਰ ਦੇ ਵਿੱਚ ਮੁੱਖ ਤੌਰ ਤੇ ਉਦੋਂ ਉਤਪੰਨ ਹੁੰਦਾ ਹੈ ਜਦੋਂ ਇਨਸਾਨ ਦੇ ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਉਸ ਦੀ ਸੀਮਿਤ ਮਾਤਰਾ ਤੋਂ ਕਿਤੇ ਜ਼ਿਆਦਾ ਵੱਧ ਜਾਂਦੀ ਹੈ। Sign and symptoms: big toe, ਪੈਰਾਂ ਦੇ ਵਿੱਚ ਦਰਦ ਹੁੰਦਾ ਹੈ, ਗਿੱਟਿਆਂ ਦੇ ਵਿੱਚ ਦਰਦ ਹੁੰਦਾ ਹੈ, ਪੇਨ ਇਨ ਰਿਸਟ ਜੁਆਇੰਟ, ਗੋਡਿਆਂ ਦੇ ਵਿੱਚ ਦਰਦ, ਇਨਸਾਨ ਦੇ ਸਰੀਰ ਦੀਆਂ ਮੂਵਮੈਂਟਸ ਘਟ ਜਾਂਦੀਆਂ ਹਨ, ਟੈਂਡਰਨੈਸ ਆਫ ਜੁਆਇੰਟਸ, ਇਨਸਾਨ ਦੇ ਸਰੀਰ ਦੇ ਜੋੜ ਲਾਲ ਰੰਗ ਦੇ ਹੋ ਜਾਂਦੇ ਹਨ, ਬੁਖਾਰ, ਇਨਸਾਨ ਦੇ ਜੋੜਾਂ ਦੇ ਨੇੜੇ ਨੋਡਿਊਲਸ ਬਣ ਜਾਂਦੇ ਹਨ। ਕਾਜ਼ਸ: ਪ੍ਰੋਟੀਨ ਰਿਚ ਡਾਈਟ ਦਾ ਅਤੀ ਮਾਤਰਾ ਦੇ ਵਿੱਚ ਸੇਵਨ ਕਰਨਾ, ਬਹੁਤ ਜ਼ਿਆਦਾ ਸਿਗਰਟ ਪੀਣਾ, ਸ਼ਰਾਬ ਦਾ ਅਤੀ ਮਾਤਰਾ ਦੇ ਵਿੱਚ ਸੇਵਨ, ਕਿਡਨੀ ਦੀ ਕਿਸੇ ਸਮੱਸਿਆ ਤੋਂ ਗ੍ਰਸਤ ਹੋਣਾ, ਕਿਸੇ ਦਵਾਈ ਦੇ ਸਾਈਡ ਇਫੈਕਟ ਕਰਕੇ। ਐਂਕਲਾਈਜ਼ਿੰਗ ਸਪੌਂਡਿਲਾਈਟਿਸ, ਇਸ ਨੂੰ ਆਮ ਭਾਸ਼ਾ ਦੇ ਵਿੱਚ ਰੀੜ੍ਹ ਦੀ ਹੱਡੀ ਦਾ ਗਠੀਆ ਵੀ ਆਖਿਆ ਜਾਂਦਾ ਹੈ, ਕਿਉਂਕਿ ਇਹ ਮੁੱਖ ਤੌਰ ਤੇ ਇਨਸਾਨ ਦੀ ਪਿੱਠ ਨੂੰ ਪ੍ਰਭਾਵਿਤ ਕਰਦੀ ਹੈ। ਇਨਸਾਨ ਦੀ ਰੀੜ੍ਹ ਦੀ ਹੱਡੀ ਦੀਆਂ ਹੱਡੀਆਂ ਅਤੇ ਵਰਟੀਬਰਾਜ਼ ਆਪਸ ਦੇ ਵਿੱਚ ਫਿਊਜ਼ ਹੋਣ ਲੱਗ ਜਾਂਦੇ ਹਨ। ਇਨਸਾਨ ਦੇ ਸਪਾਈਨ ਦੇ ਵਰਟੀਬਰਾਜ਼ ਅਤੇ ਹੱਡੀਆਂ ਆਪਸ ਦੇ ਵਿੱਚ ਜੁੜਨ ਲੱਗ ਜਾਂਦੀਆਂ ਹਨ। ਜੇਕਰ ਐਂਕਲਾਈਜ਼ਿੰਗ ਸਪੌਂਡਿਲਾਈਟਿਸ ਦਾ ਸਹੀ ਸਮੇਂ ਤੇ ਉਪਚਾਰ ਨਹੀਂ ਕੀਤਾ ਜਾਂਦਾ, ਤਾਂ ਇਨਸਾਨ ਕਿਸੇ ਨਾ ਕਿਸੇ ਡਿਫਾਰਮਿਟੀ ਦਾ ਸ਼ਿਕਾਰ ਹੋ ਜਾਂਦਾ ਹੈ। Sign and symptoms: lower back ache, ਪਿੱਠ ਦੇ ਹੇਠਲੇ ਹਿੱਸੇ ਦੇ ਵਿੱਚ ਦਰਦ ਹੁੰਦਾ ਹੈ, ਸਟਿਫਨੈਸ, ਇਨਸਾਨ ਨੂੰ ਝੁਕਣ ਦੇ ਵਿੱਚ ਮੁਸ਼ਕਲ ਆਉਂਦੀ ਹੈ, ਸਾਹ ਲੈਣ ਦੇ ਵਿੱਚ ਮੁਸ਼ਕਲ ਆਉਂਦੀ ਹੈ, ਛਾਤੀ ਵਿੱਚ ਦਰਦ ਮਹਿਸੂਸ ਹੁੰਦਾ ਹੈ, ਬਟੈਕਸ ਦੇ ਵਿੱਚ ਸੁੰਨਾਪਣ ਆਉਣ ਲੱਗਦਾ ਹੈ। ਕਾਜ਼ਸ: ਬੁਢਾਪਾ, ਇਨਕਰੈਕਟ ਪੋਸਚਰ, Excessive work, overuse of spine, deficiency of calcium. Juvenile arthritis, ਜਿਸ ਨੂੰ ਕਿ ਆਮ ਭਾਸ਼ਾ ਦੇ ਵਿੱਚ ਕਿਸ਼ੋਰ ਆਰਥਰਾਈਟਸ ਵੀ ਆਖਿਆ ਜਾਂਦਾ ਹੈ। ਜੁਵੇਨਾਈਲ ਆਰਥਰਾਈਟਸ ਮੁੱਖ ਤੌਰ ਤੇ 16 ਸਾਲ ਦੀ ਉਮਰ ਤੇ 16 ਸਾਲ ਤੋਂ ਘੱਟ ਉਮਰ ਦੀ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। Sign and symptoms: painful joints, ਜੋੜਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ। ਰੈਡਨੈਸ ਆਫ ਜੁਆਇੰਟਸ, ਸਵੇਰੇ ਉੱਠਣ ਤੋਂ ਬਾਅਦ ਜੋੜਾਂ ਦੇ ਵਿੱਚ ਸਟਿਫਨੈਸ ਆ ਜਾਂਦੀ ਹੈ। ਲੰਗੜਾਪਣ, ਅੱਖਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ। ਇਨਸਾਨ ਦੇ ਸਰੀਰ ਦੇ ਉੱਪਰ ਧੱਫੜ ਹੋ ਜਾਂਦੇ ਹਨ। ਬੁਖਾਰ। ਕਾਜ਼ਸ: ਜੈਨੇਟਿਕਸ, ਕਿਸੇ ਇਨਫੈਕਸ਼ਨ ਕਰਕੇ, ਕੁਝ ਐਨਵਾਇਰਮੈਂਟਲ ਫੈਕਟਰਸ ਕਰਕੇ ਜੋ ਕਿ ਆਟੋ ਇਮਿਊਨ ਡਿਸਆਰਡਰ ਨੂੰ ਐਕਟੀਵੇਟ ਕਰਦੇ ਹਨ। Risk factors for all type of arthritis: ਰੋਜ਼ਾਨਾ ਦੇ ਖਾਣੇ ਦੇ ਵਿੱਚ ਜ਼ਰੂਰੀ ਪੋਸ਼ਕ ਤੱਤਾਂ ਦੀ ਮੌਜੂਦਗੀ ਨਾ ਹੋਣਾ, ਜਿਵੇਂ ਕਿ ਕੈਲਸ਼ੀਅਮ ਜਾਂ ਆਇਰਨ ਆਦਿ ਦੀ ਮਾਤਰਾ ਰੋਜ਼ਾਨਾ ਦੇ ਖਾਣੇ ਦੇ ਵਿੱਚ ਸੰਤੁਲਿਤ ਨਾ ਹੋਣਾ, sedentary lifestyle, alcohol intake, smoking, ਇਨਸਾਨ ਦਾ ਕਿਸੇ ਹੈਲਥ ਇਸ਼ੂਸ ਤੋਂ ਗ੍ਰਸਤ ਹੋਣਾ, ਜਿਵੇਂ ਕਿ ਡਾਇਬੀਟੀਜ਼ ਜਾਂ ਸਿਰੋਸਿਸ ਆਦਿ ਬਿਮਾਰੀਆਂ ਤੋਂ ਗ੍ਰਸਤ ਹੋਣਾ, ਸਟ੍ਰੈਸ, ਫੈਮਿਲੀ ਹਿਸਟਰੀ, ਕਿਸੇ ਮੈਡੀਸਨ ਦੇ ਸਾਈਡ ਇਫੈਕਟ ਦੇ ਤੌਰ ਤੇ, ਇਨਸਾਨ ਦੀ ਉਮਰ ਵਧਣ ਦੇ ਨਾਲ, ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋਇਆ ਹੋਵੇ, ਮੋਟਾਪਾ। ਆਯੁਰਵੈਦਿਕ ਹਰਬਸ: ਹਲਦੀ, ਨੀਮ, ਗੜੂਚੀ, ਅਦਰਕ, ਲਸਣ, ਤੁਲਸੀ, ਅਜਵੈਨ, ਅਸ਼ਵਗੰਧਾ, ਦਸ਼ਮੂਲ, ਦਾਲਚੀਨੀ, ਐਲੋਵੇਰਾ, ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ਆਰਥਰਾਈਟਸ ਦੇ ਟ੍ਰੀਟਮੈਂਟ ਵਿੱਚ ਕੀਤਾ ਜਾਂਦਾ ਹੈ। ਰੂਟੀਨ ਦੇ ਵਿੱਚ ਕੀ ਖਾਧਾ ਜਾ ਸਕਦਾ ਹੈ? ਤਾਜ਼ੇ ਫਲ, ਹਰਬਲ ਚਾਹ, ਤਾਜ਼ੀਆਂ ਸਬਜ਼ੀਆਂ, ਗਰਮ soup, soaked dry fruits, avoid excessive dairy products, ਮਾਸਾਹਾਰੀ ਭੋਜਨ, ਪੈਕਡ ਫੂਡ, ਫਾਸਟ ਫੂਡ ਆਦਿ ਦਾ ਸੇਵਨ ਕਰਨ ਤੋਂ ਬਚਣਾ ਚਾਹੀਦਾ ਹੈ। ਰੋਜ਼ਾਨਾ ਦੀ ਰੂਟੀਨ ਦੇ ਵਿੱਚ ਹਲਕੀ ਫੁਲਕੀ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਸਿਗਰਟ ਨੋਸ਼ੀ ਅਤੇ ਸ਼ਰਾਬ ਦਾ ਸੇਵਨ ਕਰਨ ਤੋਂ ਬਚਣਾ ਚਾਹੀਦਾ ਹੈ। ਯੋਗਾ, ਮੈਡੀਟੇਸ਼ਨ। ਆਰਥਰਾਈਟਿਸ ਦੀ ਬਿਮਾਰੀ ਤੋਂ ਗ੍ਰਸਤ ਹਰ ਇਨਸਾਨ ਨੂੰ ਆਪਣੀ ਡੇਲੀ ਰੂਟੀਨ ਨੂੰ ਹਰ ਹਾਲ ਦੇ ਵਿੱਚ ਬਦਲਣਾ ਪੈਂਦਾ ਹੈ। ਰੋਜ਼ਾਨਾ ਦੀ ਰੂਟੀਨ ਦੇ ਵਿੱਚ ਹਲਕੀ ਫੁਲਕੀ ਐਕਸਰਸਾਈਜ਼ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।